ਬਾਈ ਜੀ, ਅੱਜ ਕੱਲ੍ਹ ਕਲਾਸੀਕਲ ਲੁੱਕ ਦੀਆਂ ਬਹੁਤ ਕੋਠੀਆਂ ਬਣ ਰਹੀਆਂ ਨੇ। ਤੁਸੀਂ ਆਹ ਕੋਠੀ ਦੇਖੋ, ਮਾਡਰਨ ਸਟਾਈਲ ਦੀ ਕੋਠੀ ਹੈ, ਪਰ ਜਿਹੜੇ ਬੰਦੇ ਨੂੰ ਮਾਡਰਨ ਸਟਾਈਲ ਦੀ ਕੋਠੀ ਹੀ ਪਸੰਦ ਆ ਤਾਂ ਉਹ ਉੱਦਾਂ ਦੀ ਬਣਾਉਂਦਾ। ਤਾਂ ਬਾਈ ਬਹੁਤ ਸੋਹਣੀ ਲੁੱਕ ਦੀ ਕੋਠੀ ਆ, ਦੇਖੋ ਫਰੰਟ ਲੁੱਕ। ਹਜੇ ਬਾਈ ਬਣ ਕੇ ਖੜ੍ਹੀ ਕੀਤੀ ਹੈ, ਹਜੇ ਕੋਠੀ ਬਣਾਈ ਆ ਇੱਕ ਵਾਰੀ, ਪਲਾਸਟਰ ਵਗੈਰਾ ਵੀ ਨਹੀਂ ਸ਼ੁਰੂ ਕੀਤਾ ਤੇ ਹਜੇ ਗਰਿੱਲ ਵਗੈਰਾ ਸਾਰਾ ਲੱਗਣੀ ਆ ਵੀਰੇ। ਤੇ ਬਹੁਤ ਸੋਹਣੀ ਲੁੱਕ ਆ। ਆਪਾਂ ਸੋਚਿਆ ਵੀ ਇੱਕ ਵਾਰੀ ਤੁਹਾਨੂੰ ਕੋਠੀ ਦਾ ਅੰਦਰੋਂ ਨਕਸ਼ਾ ਬਹੁਤ ਸੋਹਣਾ ਗਾ ਵੀ ਉਹ ਦਿਖਾ ਦਈਏ, ਤੇ ਅੱਗੇ ਤੋਂ ਜਦੋਂ ਪਲਾਸਟਰ ਵਗੈਰਾ ਹੋ ਗਈ ਆਪਾਂ ਫਿਰ ਵੀ ਵੀਡੀਓ ਪਾ ਦਾਂਗੇ। ਤੇ ਇੱਕ ਵਾਰੀ ਤੁਸੀਂ ਦੇਖੋ ਜ਼ਰੂਰ, ਬਹੁਤ ਸੋਹਣਾ ਨਕਸ਼ਾ ਕੋਠੀ ਦਾ। ਅੰਦਰ ਆਪਾਂ ਚੱਲਦੇ ਹਾਂ ਕੋਠੀ ਦੇ। ਤੇ ਬਾਈ ਮਾਡਰਨ ਸਟਾਈਲ ਦੀ 3000 ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ ਜੀ ਇਹ। 1800 ਸਕੁਅਰ ਫੁੱਟ ਏਰੀਆ ਥੱਲੇ ਬਣਿਆ ਹੋਇਆ ਜੀ ਤੇ 1200 ਉੱਪਰ ਹੈ ਜੀ। ਬਹੁਤ ਵਧੀਆ ਲੁੱਕ ਦੀ ਕੋਠੀ ਹੈ ਦੋਸਤੋ। ਇੱਕ ਵਾਰੀ ਤੁਹਾਨੂੰ ਸਾਰੀ ਦੇ ਦਰਸ਼ਨ ਕਰਾਉਣੇ ਆ ਕੋਠੀ ਦੇ, ਤੁਹਾਨੂੰ ਪਤਾ ਲੱਗ ਜਾਣਾ ਵੀ ਕਿਵੇਂ ਦਾ ਨਕਸ਼ਾ ਕਿਸੇ ਭਰਾ ਨੇ ਬਣਾਉਣੀ ਹੁੰਦੀ ਆ ਨਾ ਕੋਠੀ। ਤੇ ਆ ਜਾਓ, ਇੱਧਰੋਂ ਆ ਗਏ ਜੀ ਆਪਾਂ ਐਂਟਰ ਹੋਏ ਆ ਤੇ ਲੌਬੀ ਦਾ ਏਰੀਆ ਆ ਗਿਆ। ਖੇਤ 'ਚ ਬਣੀ ਹੋਈ ਹੈ ਕੋਠੀ ਇਹ, ਤਾਂ ਕਿ ਰੋਸ਼ਨੀ ਬਹੁਤ ਪੈਂਦੀ ਹੈ ਇਹਦੇ 'ਚ। ਤੇ ਇੱਧਰੋਂ ਆ ਗਿਆ ਜੀ ਡਰਾਇੰਗ ਰੂਮ ਦਾ ਏਰੀਆ। ਫਸਟ ਤੇ ਜਦੋਂ ਆਪਾਂ ਜਾਂਦੇ ਹਾਂ, ਪੋਰਚ ਦੇ ਵਿੱਚੋਂ ਐਂਟਰ ਹੋਏ ਆ ਰਾਈਟ ਸਾਈਡ ਤੇ ਅੱਗੇ ਉਸ ਦੇ ਨਾਲ ਆ ਗਿਆ ਇੱਕ ਛੋਟਾ ਜਿਹਾ ਸਟੋਰ ਹੈ ਜੀ। ਇਹਦੇ ਵਿੱਚ ਪਰਛੱਤੀ ਵਗੈਰਾ ਪਾ ਕੇ ਕਾਫੀ ਸਮਾਨ ਟਿਕ ਜਾਂਦਾ ਉੱਪਰ ਵੀ ਦੋਸਤੋ। ਆਹ ਦੇਖੋ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ। ਤੇ ਇੱਧਰ ਪਿੱਛੇ ਜਗ੍ਹਾ ਛੱਡੀ ਹੋਈ ਹੈ ਜੀ, ਆਪਣੇ ਆਪ ਦੇ ਖੇਤ ਦੇ ਵਿੱਚ ਹੀ ਪਾਈ ਹੈ ਬਾਈ ਨੇ ਕੋਠੀ ਇਹ, ਤੇ ਬਹੁਤ ਵਧੀਆ ਖੁੱਲ੍ਹੇ ਏਰੀਏ 'ਚ। ਤੇ ਇੱਧਰੋਂ ਆ ਗਏ ਆਪਾਂ, ਚੱਲਦੇ ਹਾਂ ਜੀ ਕਿਚਨ, ਜੋ ਫਰੰਟ ਜਮ੍ਹਾਂ ਫਰੰਟ ਤੇ ਆ ਕੋਠੀ ਦੇ। ਜਦੋਂ ਆਪਾਂ ਐਂਟਰ ਹੋਏ ਕੋਠੀ ਦੇ, ਰਾਈਟ ਸਾਈਡ ਤਾਂ ਆ ਗਿਆ ਸੀਗਾ ਜੀ ਡਰਾਇੰਗ ਰੂਮ, ਲੈਫਟ ਸਾਈਡ ਆ ਗਿਆ ਕਿਚਨ। ਆਹ ਦੇਖੋ, ਕਿਚਨ ਦਾ ਏਰੀਆ ਵੀ ਵਧੀਆ ਖੁੱਲ੍ਹਾ ਜੀ, 10 ਬਾਈ 12 ਦਾ ਏਰੀਆ ਕਿਚਨ ਦਾ। ਤੇ ਇੱਧਰ ਇੱਕ ਬੈੱਡਰੂਮ ਆ ਗਿਆ ਜੀ, ਇਹ ਵੀ ਬਹੁਤ ਵਧੀਆ ਤਰੀਕੇ ਨਾਲ, ਇਹਦਾ ਵੀ ਫਰੰਟ ਬਾਹਰ ਨੂੰ ਇੱਕ ਵਿੰਡੋ ਹੈ ਇਹਦੀ, ਤੇ ਇਹਦਾ ਵੀ 11 ਬਾਈ 13 ਦਾ ਹੈ। ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਵੀ, ਬਹੁਤ ਸੋਹਣਾ ਨਕਸ਼ਾ ਬਾਈ ਕੋਠੀ ਦਾ। ਤੇ ਇੱਕ ਇਹਦੇ 'ਚ ਹੋਰ ਆ, ਦੋਨੇ ਬੈੱਡਰੂਮ ਅਲੱਗ ਤੋਂ ਨੇ, ਦੋਨੇ ਬੈੱਡਰੂਮਾਂ ਤੋਂ ਦੇ ਵਿਚਾਲੇ ਇੱਕ ਵਾਸ਼ਰੂਮ ਹੈ, ਅਟੈਚ ਕਿਸੇ ਬੈੱਡਰੂਮ ਨਾਲ ਨਹੀਂ ਹੈਗਾ। ਤੇ ਇਹ ਲੌਬੀ ਨੂੰ ਵੀ ਅਟੈਚ ਕਰਦਾ ਤੇ ਬੈੱਡਰੂਮਾਂ ਨੂੰ ਯੂਜ਼ ਦੋਨੇ ਕਰ ਸਕਦੇ, ਪਰ ਅਟੈਚ ਕਿਸੇ ਨਾਲ ਨਹੀਂ ਹੈਗਾ। ਤੇ ਇੱਧਰ ਆ ਗਿਆ ਜੀ ਦੂਸਰਾ ਬੈੱਡਰੂਮ, ਤੇ ਖੁੱਲ੍ਹੇ ਬੈੱਡਰੂਮ ਆ ਦੋਸਤੋ। ਤੇ ਬਾਕੀ ਖੇਤ ਦੇ ਵਿੱਚ ਤਾਂ ਕੋਠੀ ਵੈਸੇ ਹੀ ਬਹੁਤ ਵਧੀਆ ਲੱਗਦੀ ਹੈ ਨਾ, ਹਵਾਦਾਰ ਹੁੰਦੀ ਆ। ਤੇ ਵਿੰਡੋਆਂ ਇਹਦੀਆਂ ਸਾਰੇ ਪਾਸੇ ਰੱਖੇ ਹੋਏ ਨੇ। ਤੇ ਆਹ ਆ ਗਿਆ ਜੀ ਲੌਬੀ ਦਾ ਏਰੀਆ। ਹੁਣ ਆਪਾਂ ਉੱਪਰ ਲੈ ਕੇ ਚੱਲਦੇ ਹਾਂ। ਥੱਲੇ ਆਪਾਂ ਦੋ ਬੈੱਡਰੂਮ ਸੀਗੇ, ਇੱਕ ਵਿਚਾਲੇ ਕਾਮਨ ਵਾਸ਼ਰੂਮ, ਇੱਕ ਕਿਚਨ ਦਾ ਏਰੀਆ ਸੀਗਾ, ਇੱਕ ਸਟੋਰ ਆ ਗਿਆ ਜੀ, ਇੱਕ ਡਰਾਇੰਗ ਰੂਮ ਆ ਗਿਆ ਜੀ। ਤੇ ਆ ਜਾਓ, ਉੱਪਰ ਲੈ ਕੇ ਚੱਲਦੇ ਹਾਂ। 1200 ਸਕੁਅਰ ਫੁੱਟ ਏਰੀਆ ਉੱਪਰ ਛੱਤਿਆ ਹੋਇਆ। ਆ ਜਾਓ, ਬਹੁਤ ਸੋਹਣਾ ਨਕਸ਼ਾ ਬਾਈ ਕੋਠੀ ਦਾ। ਤੇ ਜਦੋਂ ਕੋਠੀ ਪਲਸਤਰ ਹੋ ਗਈ ਨਾ, ਅਜੇ ਤਾਂ ਸਮਾਨ ਜਿਹਾ ਖਿੰਡਿਆ ਪਿਆ, ਤਾਂ ਆਪਾਂ ਇਹਦੀ ਵੀਡੀਓ ਪਾਵਾਂਗੇ ਸਾਰੀ ਦੁਬਾਰੇ ਵੀ। ਤੁਹਾਨੂੰ ਇੱਕ ਵਾਰੀ ਤੁਸੀਂ ਨਕਸ਼ੇ ਕਨੀ ਝਾਤ ਮਾਰੋ। ਉੱਪਰ ਵੀ ਇੱਕ ਵਾਸ਼ਰੂਮ ਦੋਸਤੋ ਰੱਖਿਆ ਹੋਇਆ, ਇਹ ਵੀ ਅਲੱਗ ਤੋਂ ਰੱਖਿਆ ਹੋਇਆ। ਬੈੱਡਰੂਮ ਇੱਕ ਹੈਗਾ ਉੱਪਰ, ਪਰ ਵਾਸ਼ਰੂਮ ਇਹਦਾ ਅਲੱਗ ਹੀ ਦਿੱਤਾ ਹੋਇਆ। ਤੇ ਆ ਜਾਓ ਜੀ, ਇੱਧਰ ਦਿਖਾਉਂਦੇ ਤੁਹਾਨੂੰ। ਆ ਗਿਆ ਜੀ ਬੈੱਡਰੂਮ, ਇਹਦਾ ਜੀ ਡਰੈਸਿੰਗ ਏਰੀਆ ਮੂਹਰੇ ਦੇ ਕੇ, ਜਿੱਥੋਂ ਆਪਾਂ ਐਂਟਰ ਹੁੰਦੇ ਹਾਂ। ਤੇ ਇਹਦਾ ਅਲੱਗ ਤੋਂ ਨਕਸ਼ੇ ਦੇ ਵਿੱਚ ਜੋ ਬਣਿਆ ਹੋਇਆ ਜੀ, ਡਰੈਸਿੰਗ ਏਰੀਆ ਦੇ ਕੇ ਤੋਂ ਬਾਹਰੋਂ ਲੁੱਕ ਬਣਾਉਣ ਵਾਸਤੇ ਇੱਥੇ ਡਰੈਸਿੰਗ ਏਰੀਆ ਦਿੱਤਾ ਇਹਦਾ। ਤੇ ਆਹ ਦੇਖੋ, ਬੈੱਡਰੂਮ ਇਹ ਵੀ ਖੁੱਲ੍ਹਾ। ਤੇ ਇੱਕ ਵਾਰੀ ਬਾਈ ਪਲੰਬਰ ਵਗੈਰਾ ਦਾ, ਮਿਸਤਰੀਆਂ ਜੋ ਇਲੈਕਟ੍ਰੀਸ਼ਨ ਹੈ, ਉਹਨਾਂ ਦਾ ਝਰੀਆਂ ਝੁਰੀਆਂ ਦਾ ਕੰਮ ਚੱਲੀ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਪਲਸਤਰ ਦਾ ਸ਼ੁਰੂ ਕਰ ਦੇਣਗੇ ਬਾਈ ਹੋਰੀ। 1200 ਸਕੁਅਰ ਫੁੱਟ ਏਰੀਆ ਉੱਪਰ ਹੈ ਜੀ, ਇੱਕ ਬੈੱਡਰੂਮ ਤੇ ਇੱਕ ਵਾਸ਼ਰੂਮ ਹੋ ਗਿਆ ਤੇ ਆਹ ਬਰਾਂਡਾ ਹੋ ਗਿਆ ਬਾਹਰਲੇ ਪਾਸੇ। ਤੇ ਬਹੁਤ ਵਧੀਆ ਕੋਠੀ ਹੈ ਬਾਈ। ਤੇ ਬਾਕੀ ਹੋਰ ਹੈ ਭਰਾ, ਹੁਣ ਅੱਜ ਕੱਲ੍ਹ ਕਲਾਸੀਕਲ ਕੋਠੀਆਂ ਬਣ ਰਹੀਆਂ ਨੇ ਤੇ ਇਹ ਜੋ ਮਾਡਰਨ ਲੁੱਕ ਦੀ ਕੋਠੀ ਜਿਹਨੂੰ ਜਿਹਨੂੰ ਪਸੰਦ ਹੁੰਦੀ ਆ, ਅਗਲਾ ਉਵੇਂ ਹੀ ਕਰਦਾ, ਅਗਲਾ ਉਹ ਨਹੀਂ ਦੇਖਦਾ ਵੀ ਹੁਣ ਆਪਾਂ ਜ਼ਿਆਦਾਤਰ ਕਿਹੜੀਆਂ ਬਣ ਰਹੀਆਂ। ਤਾਂ ਬਾਈ ਨੇ ਮਾਡਰਨ ਸਟਾਈਲ ਦੀ ਕੋਠੀ ਪਾਉਣ ਦੀ ਸੋਚੀ ਤੇ 3000 ਸਕੁਏਅਰ ਏਰੀਆ ਬਣਾਇਆ ਜੀ, ਬਹੁਤ ਵਧੀਆ। ਆ ਜਾਓ, ਤੁਹਾਨੂੰ ਟੌਪ ਤੇ ਲੈ ਕੇ ਚੱਲਦੇ ਆ। ਆਹ ਟੌਪ ਦਾ ਏਰੀਆ ਆ ਗਿਆ, ਉੱਪਰ ਆ ਜਾਓ। ਤੇ ਉੱਪਰ ਬਾਈ ਹੋਰੀ ਇੱਕ ਟੈਂਕੀ ਵਾਸਤੇ ਜਗ੍ਹਾ ਬਣਾਤੀ, ਟੈਂਕੀ ਰੱਖਣ ਵਾਸਤੇ ਪਹਿਲਾਂ ਹੀ ਕਵਰ ਕਰਤੀ। ਉਹ ਜੋ ਐਲੀਵੇਸ਼ਨ ਆ ਫਰੰਟ ਦਾ, ਸਾਹਮਣੇ ਬਣਾਉਣ ਵਾਸਤੇ ਨਾ ਉਹ ਇਸ ਤਰੀਕੇ ਨਾਲ ਰੱਖੀ ਆ ਵੀ ਫਰੰਟ ਪੂਰਾ ਹੈਵੀ ਲੱਗੇ ਕੋਠੀ ਦਾ। ਆਹ ਦੇਖੋ, ਉੱਪਰ ਘੋਲੂਆ ਪਾਈ ਜਾਂਦੇ ਬਾਈ ਹੋਰੀ, ਆਹ ਇੱਟਾਂ ਚਿਣੀਆਂ ਪਈਆਂ ਨੇ। ਇੱਧਰ ਆ ਗਿਆ ਜੀ ਉਹਦੇ ਵਾਲਾ, ਆਹ ਘੋਲੂਆ ਪਾਈ ਜਾਂਦਾ। ਇੱਧਰ ਜੋ ਦਿਖਾਉਂਦੇ ਤੁਹਾਨੂੰ ਟੈਂਕੀ ਵਾਲਾ, ਇਹਦੇ ਵਿੱਚ ਪਾਣੀ ਵਾਲੀ ਟੈਂਕੀ ਟਿਕ ਜਾਣੀ ਹੈ। ਦੋਸਤੋ, ਕਿਵੇਂ ਲੱਗੀ ਵੀਡੀਓ, ਸ਼ੇਅਰ ਜ਼ਰੂਰ।